ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ? ਖੇਡ ਦੇ ਗਰਾਊਂਡ ਦੇ ਵਿੱਚ ਪਈ ਹੋਈ ਕਬੱਡੀ ਹੈ। ਆਓ ਚਾਰਾਂ ਦੇ ਵਿੱਚੋਂ ਕੌਣ? ਆਓ ਸਾਹਮਣੇ ਮੁੰਡਾ ਕਹਿੰਦੇ ਧਰਦਾ ਹੋਇਆ ਧੌਣ ਤੇ ਹੱਥ ਤੇ ਪੁਆਇੰਟ ਕਹਿੰਦੇ ਕੁੱਲਰੀਆਂ ਵਾਲਾ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਇਹ ਭੂਰੀਆ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਹ ਬੂੰਦੀ ਦਾ ਸ਼ਗਿਰਦ ਹੈ। ਇਹ ਬੂੰਦੀ ਨੇ ਕਹਿੰਦੇ ਤਿਆਰ ਕੀਤੇ ਹੋਏ ਪੱਠੇ ਹੈ। ਇਹ ਬੂੰਦੀ ਦਾ ਸ਼ਗਿਰਦ ਖੇਡ ਦੇ ਮੈਦਾਨ ਦੇ ਵਿੱਚ ਪਾ ਰਿਹਾ ਹੈ। ਇਹ ਬੂੰਦੀ ਨੂੰ ਕਹਿੰਦੇ ਉਸਤਾਦ ਮੰਨਦਾ ਹੈ। ਉਹ ਮੂਨਕਾ ਵਾਲੇ ਬੂੰਦੀ ਦਾ ਵੀ ਅੱਜ ਕੱਲ ਕਹਿੰਦੇ ਨਾਮ ਚੱਲਦਾ ਹੈ। ਇਹਦੇ ਚੇਲੇ ਬੱਲੇ ਬੱਲੇ ਕਰਵਾਉਂਦੇ ਐ। ਉਹ ਸਾਹਮਣੇ ਕਹਿੰਦੇ ਬੂੰਦੀ ਦਾ ਸ਼ਗਿਰਦ ਕਬੱਡੀ ਪਾ ਕੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਲੈ ਵੀ ਮਿੰਟੂ, ਪੈਂਦੀ ਕਬੱਡੀ ਦੇ ਕਰਦੇ ਸਿਫਤ ਸੋਹਣਿਆ।
ਉਧਰਲੇ ਪਾਸੇ ਕਹਿੰਦੇ ਤਿਆਰੀ ਵੱਟ ਲਈ ਹੈ ਗੱਭਰੂ ਨੇ, ਕਹਿੰਦੇ ਕੁੱਲਰੀਆਂ ਵਾਲਾ। ਪਾਪਾ ਪੀ ਪਾਣੀ ਦੀ ਘੁੱਟ, ਪੰਜਾਂ ਪਾਣੀਆਂ ਦੀ ਧਰਤੀ ਨੇ ਜਾਲ ਬੰਨਿਆ, ਜਿੱਥੋਂ ਉਗਦੀ ਹੈ ਸੋਨਾ ਤੇ ਜ਼ਮੀਨ ਜੱਟੀਏ, ਨਹੀਂ ਮੈਂ ਪੁੱਤ ਹਾਂ ਪੰਜਾਬ ਦਾ ਸ਼ੌਕੀਨ ਜੱਟੀਏ। ਪਰ ਉਧਰਲੇ ਪਾਸੇ ਕੁੱਲਰੀਆਂ ਵਾਲੇ ਨੇ ਐਨ ਵੱਧ ਚੜ ਕੇ ਧਾਵਾ ਬੋਲ ਦਿੱਤਾ ਹੈ। ਸਿੰਘਮਾ ਹਰਿਆਣਾ ਦੇ ਚਾਰ ਨੇ ਉਧਰਲੇ ਪਾਸੇ, ਥਾੜ ਥਾੜ ਹੁੰਦੀ ਹੈ, ਪਰ ਕਾਲਿਆ ਹੱਥ ਨੇ ਪੜਾਕੇ ਪੈਣੇ ਆ ਵੀ ਬਿਨਾਂ ਢੋਲ ਤੋਂ ਪੈਂਦੇ ਭੰਗੜੇ, ਵੀ ਦੁਨੀਆ ਬਹਿੰਦੀ ਖੜ ਖੜ ਕੇ। ਰਾਜੇ ਖੇਲਿਆ ਮੁੰਡਾ ਲਿਖਦਾ ਉਹ ਕੋਕੇ ਜੜ ਜੜ ਕੇ। ਪਰ ਉਧਰਲੇ ਪਾਸੇ ਬੱਲੇ ਬੱਲੇ ਕਰਵਾ ਦਿੱਤੀ ਹੈ। ਗੱਭਰੂ ਢਾਹ ਕੇ ਹਿੱਕ ਤੇ ਬਹਿ ਗਿਆ, ਐਨ ਲੱਖਾਂ ਦੇ ਅੰਕ ਦਾ ਐਨ ਵਾਧਾ ਕਰ ਗਿਆ। ਹਰਿਆਣਾ ਦੀ ਟੀਮ ਦੇ ਲਈ ਇੱਕ ਅੰਕ ਦਾ ਹੋਰ ਵਾਧਾ ਹੋ ਗਿਆ। ਰੇਡ ਪਾਉਣ ਲਈ ਹਰਿਆਣੇ ਵਾਲਾ ਤਿਆਰ ਹੈ ਕਾਲਿਆ।
ਆਓ ਹਰਿਆਣੇ ਵਾਲਾ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਆਓ ਜੀ, ਅਗਲੀਆਂ ਟੀਮਾਂ ਡੇਰਾ ਧਨਪੁਰਾ ਤੇ ਓਬੇ ਦੀਆਂ ਟੀਮਾਂ ਖੇਡ ਦੇ ਗਰਾਊਂਡ ਦੇ ਵਿੱਚ ਆ ਜਾਣ। ਕੁਲਦੀਪ ਜਾਣਲੀ ਤੇ ਕੁੱਲਰੀਆਂ ਸੀ ਦੀ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਖੇਡਿਆ ਜਾਵੇਗਾ। ਆਓ ਸਾਹਮਣੇ ਕਹਿੰਦੇ ਹਰਿਆਣੇ ਵਾਲਾ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਚਲੋ ਇਹ ਸੋਹਣਿਆ, ਪਾ ਕਬੱਡੀ ਨੌਜਵਾਨਾ। ਕੁੱਲਰੀਆਂ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਮੁੰਡੇ ਚਾਰ, ਚਾਰੋਂ ਕਹਿੰਦੇ ਹਰਿਆਣੇ ਦੇ ਤਿਆਰ ਹੈ। ਚਾਰਾਂ ਦੇ ਵਿੱਚੋਂ ਕੌਣ ਕਰਵਾਵੇਗਾ ਬੱਲੇ ਬੱਲੇ? ਖੇਡ ਦੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ। ਧਨਪੁਰੇ ਦਾ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਬੱਚੀ ਕਰਦਾ ਹੋਇਆ ਟਰਾਈ ਤੇ ਲੱਗਿਆ ਹੋਇਆ ਜ਼ੋਰ ਤੇ ਪੁਆਇੰਟ ਕਹਿੰਦੇ ਜਾਫੀਆਂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਚਲੋ ਇਹ ਸੋਹਣਿਆ, ਪਾ ਕਬੱਡੀ ਨੌਜਵਾਨਾ। ਭੂਰੀਆ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਆਓ ਕਦੇ ਵੱਡੇ ਭੂਰੀਏ ਦੀਆਂ ਗੱਲਾਂ। ਆਹ ਭੂਰੀਆ ਕਹਿੰਦੇ ਇਸ ਵਜਨੀ ਮੁਕਾਬਲੇ ਦਾ ਐਨ ਚੋਟੀ ਦਾ ਸਟਾਰ ਹੈ। ਖੇਡ ਦੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ, ਲੱਗਿਆ ਹੋਇਆ ਜ਼ੋਰ ਤੇ ਪੁਆਇੰਟ ਕਹਿੰਦੇ ਭੂਰੀਆ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਲੈ ਵੀ ਮਿੰਟੂ, ਪੈਂਦੀ ਕਬੱਡੀ ਦੇ ਕਰਦੇ ਸਿਫਤ ਸੋਹਣਿਆ।
ਉਧਰਲੇ ਪਾਸੇ ਕਹਿੰਦੇ ਬੁਰੀ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਗਿਆ, ਪਰ ਇਧਰਲੇ ਪਾਸੇ ਕਬੱਡੀ ਪੈ ਰਹੀ ਹੈ। ਸਾਹਮਣੇ ਹੱਥਾਂ ਨੂੰ ਕਲੀ ਲਾਈ ਹੈ ਕੁੱਲਰੀਆਂ ਵਾਲੇ ਨੇ, ਧਰਤੀ ਮਾਂ ਨੂੰ ਮੱਥਾ ਟੇਕਿਆ, ਤੂਤ ਦੀ ਛੱਟੀ ਵਰਗਾ ਛਾਟ ਮਾਰਿਆ ਸਰੀਰ ਹੈ, ਛਾਤੀ ਦੇ ਵਿੱਚ ਟੱਚ ਮਾਰਿਆ ਵੀ ਸਰਨਾਵੇਂ ਪੁੱਛੇ ਜਾਂਦੇ ਐ ਵੀ ਗੱਭਰੂ ਕਿਹੜੇ ਪਿੰਡ ਤੋਂ ਆਇਆ ਹੈ। ਕੁੱਲਰੀਆਂ ਵਾਲੇ ਦੀ ਰੇਡ ਵੀ ਅੰਕ ਜਿਹੜਾ ਕੁੱਲਰੀਆਂ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣਗੀਆਂ, ਕੁਲਦੀਪ ਜਾਂਡਲੀ ਤੇ ਕੁੱਲਰੀਆਂ ਸੀ ਤੇ ਸਮੈਣ ਤੇ ਸਾਦੀ ਹੋਰੀ, ਇਹ ਟੀਮਾਂ ਜਲਦੀ ਆ ਜਾਣਗੀਆਂ। ਕੁਲਦੀਪ ਜਾਂਡਲੀ ਤੇ ਕੁੱਲਰੀਆਂ ਸੀ, ਸਮੈਣ ਤੇ ਸਾਦੀ ਹਰੀ, ਪੁੱਲਣ ਤੇ ਬੁਆਨ ਹਰਿਆਣਾ, ਵੀਰਾ ਬੱਦੀ ਤੇ ਸਰਦਾਰੇ ਵਾਲਾ। ਪਰ ਉਧਰਲੇ ਪਾਸੇ ਗਰਾਊਂਡ ਦੇ ਵਿੱਚ ਉਹ ਬਿਨਾਂ ਢੋਲ ਤੋਂ ਭੰਗੜੇ ਪੈਂਦੇ ਆ। ਵਿਸਲ ਸੇਵਕ ਨੇ ਮਾਰੀ ਹੈ ਵੀ ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਜੁੜ ਗਿਆ। ਸਿੰਘਵਾ ਹਰਿਆਣਾ ਦੀ ਟੀਮ ਦੇ ਲਈ ਲੱਖਾਂ ਜੇ ਅੰਕ ਦਾ ਵਾਧਾ ਹੋ ਗਿਆ। ਰੇਡ ਕੁੱਲਰੀਆਂ ਦੀ ਪੈ ਰਹੀ ਹੈ ਵੀ ਖੇਡ ਖੇਡਾਂ ਵਿੱਚੋਂ ਵੱਡੀ, ਜਿਹਨੂੰ ਆਖਦੇ ਕਬੱਡੀ ਖੇਡੀ ਜਾਂਦੀ ਹੈ ਜੀ ਲਾ ਕੇ ਪੂਰਾ ਤਾਣ ਮਿੱਤਰੋ।
ਚੱਲ ਗਿਆ। ਚੱਲੂਗਾ ਨਹੀਂ ਜੇ ਹੁਣ ਚਲਾਵਾਂਗੇ ਤਾਂ।
ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ।
ਆ ਕੀ ਕਰ ਰਿਹਾ ਉਹ?
ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ।
ਮੈਂ ਤਾਂ ਥੋੜਾ ਜਿਹਾ ਹੌਲੀ ਕਰਦਾ।
ਆਓ ਸਾਹਮਣੇ ਕਹਿੰਦੇ ਖੇਡ ਦੇ ਗਰਾਊਂਡ ਦੇ ਵਿੱਚ ਹਰਿਆਣੇ ਵਾਲੇ ਨੇ ਕਬੱਡੀ ਪਾ ਦਿੱਤੀ ਆ ਮੁੰਡੇ ਨੇ। ਉਧਰ ਕੁੱਲਰੀਆਂ ਵਾਲੇ ਤਿੰਨ, ਤਿੰਨਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ? ਮੁੰਡੇ ਕਹਿੰਦੇ ਨਵੇਂ ਨਵੇਂ ਮੈਦਾਨਾਂ ਦੇ ਵਿੱਚ ਆਏ ਐ। ਮੁੰਡੇ ਕਹਿੰਦੇ ਤਿੰਨ ਪਹਿਲੀਆਂ ਦੇ ਵਿੱਚ ਮੈਦਾਨਾਂ ਦੇ ਵਿੱਚ ਆਏ ਐ, ਪਰ ਸੋਹਣੀ ਖੇਡ ਦਿਖਾ ਰਹੇ ਐ ਕੁੱਲਰੀਆਂ ਵਾਲੇ ਮੁੰਡੇ। ਮਿਹਨਤ ਕਰਦੇ ਰਹੇ ਤਾਂ ਇੱਕ ਦਿਨ ਨਾਮ ਹੋਵੇਗਾ। ਆਓ ਜੀ ਅਗਲੀਆਂ ਟੀਮਾਂ ਉੱਬੇ ਤੇ ਡੇਰਾ ਧਨਪੁਰਾ, ਕੁੱਲਰੀਆਂ ਸੀ ਤੇ ਕੁਲਦੀਪ ਜਾਣਲੀ ਦੀਆਂ ਟੀਮਾਂ ਜਿਹੜੀਆਂ ਬਿਨਾਂ ਕਿਸੇ ਦੇਰੀ ਤੋਂ ਖੇਡ ਦੇ ਨਾਲ ਜੁੜਨਗੀਆਂ। ਲਓ ਸਾਹਮਣੇ ਕਹਿੰਦੇ ਕੁੱਲਰੀਆਂ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਦੀਪਕ ਵਰਗੇ, ਬਾਰੂ ਵਰਗੇ। ਆਓ ਸਾਹਮਣੇ ਦੀਪਕ ਕਰਦਾ ਟਰਾਈ ਮੁੰਡਾ ਤੇ ਪੁਆਇੰਟ ਕਹਿੰਦੇ ਕੁੱਲਰੀਆਂ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਰਾਖੀ ਗੜੀ ਪਿੰਡ ਤੇ ਪਰ ਸਾਥੀ ਖਿਡਾਰੀ ਕਬੱਡੀ ਪਾਵੇਗਾ। ਲੈ ਵੀ
ਉਧਰਲੇ ਪਾਸੇ ਕਹਿੰਦੇ ਹਰਿਆਣੇ ਵਾਲੇ ਨੇ ਧਾਵਾ ਬੋਲ ਦਿੱਤਾ ਹੈਗਾ।
ਨਹੀਂ ਚੱਲ ਗਿਆ ਮੈਚ।
ਸਾਹਮਣੇ ਐਨ ਘੁੰਮਦੀ ਹੋਈ ਚੈਨ ਵੀ ਕਿਤੇ ਲੱਤੀ ਨਾ ਲੱਗ ਜਾਵੇ। ਮੇਲਾ ਧਨਪੁਰ ਦਾ ਚੱਲਦਾ, ਐਨ ਸਿਰੇ ਦਾ ਮੇਲਾ ਚੱਲਦਾ ਮਾਨਸਾ ਦਾ ਨੰਬਰ।
ਲੈ ਦੇ ਮੈਨੂੰ ਦੇਖਾਂ।
ਪਰ ਉਧਰਲੇ ਪਾਸੇ ਕਹਿੰਦੇ ਚੱਲਦਾ ਹੋਇਆ ਮੈਚ ਸਮਾਪਤ ਹੈਗਾ ਤੇ ਇਹਦੇ ਵਿੱਚੋਂ ਸਿੰਘਵਾ ਹਰਿਆਣਾ ਦੀ ਟੀਮ ਜਿਹੜੀ ਜਿੱਤ ਚੁੱਕੀ ਆ।
ਆ ਗਈ ਆਵਾਜ਼। ਹੋਰ ਆਈ ਫਿਰ ਉਹ ਦੇਖਣਾ ਤਿੰਨ ਮੈਸੇਜ ਲਾਇਆ।
ਨੋਟ ਕਰੋ ਜੀ, ਸਿੰਘਮਾ ਹਰਿਆਣਾ ਦੀ ਟੀਮ ਹੈ ਜਿਹੜੀ ਚੱਲਦੇ ਮੈਚ ਦੀ ਵਿਨਰ ਟੀਮ ਰਹੀ ਹੈ। ਆਓ ਜੀ ਕੁੱਲਰੀਆਂ ਸੀ ਤੇ ਕੁਲਦੀਪ ਜਾਣਲੀ ਦਾ ਮੈਚ ਕਹਿੰਦੇ ਚੋਟੀ ਦਾ ਮੈਚ ਅੱਜ ਦੇ ਦਿਨ ਦਾ ਖੇਡ ਦੇ ਗਰਾਊਂਡ ਦੇ ਵਿੱਚ ਖੇਡਿਆ ਜਾਵੇਗਾ। ਦੋਨੇ ਟੀਮਾਂ ਚੋਟੀ ਦੀਆਂ ਹੈ, ਕੁੱਲਰੀਆਂ ਸੀ ਤੇ ਕੁਲਦੀਪ ਜਾਣਲੀ ਦਾ ਮੈਚ ਕਹਿੰਦੇ ਹਨ ਚੋਟੀ ਦਾ ਖੇਡ ਦੇ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ। ਅਗਲੀਆਂ ਟੀਮਾਂ ਵੀ ਆ ਲੈਣਗੀਆਂ, ਉੱਬੇ ਤੇ ਡੇਰਾ ਧਨਪੁਰਾ, ਸਮੈਣ ਤੇ ਸਾਦੀ ਹੀਰੀ, ਭੋਲਣ ਤੇ ਬਵਾਨ ਹਰਿਆਣਾ, ਵੀਰਾ ਬੱਦੀ ਤੇ ਸਰਦਾਰੇ ਵਾਲਾ। ਕਬੱਡੀ ਅੱਸੀ ਕਿਲੋ ਭਾਰ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਿੰਨੀਆਂ ਵੀ ਟੀਮਾਂ ਸਾਡੇ ਦਰਮਿਆਨ ਪੁੱਜੀ ਹੈ, ਉਹ ਜਲਦੀ ਦੇ ਨਾਲ ਆਪਣੀ ਦਾਖਲਾ ਫੀਸ ਹੈ ਜਿਹੜੀ ਸਾਡੇ ਪ੍ਰਬੰਧਕ ਵੀਰਾਂ ਕੋਲੇ ਜ਼ਰੂਰ ਪੁੱਜਦੀ ਕਰ ਦਿਓ। ਆਓ ਜੀ ਜਾਣਲੀ ਦੀ ਟੀਮ,
ਤੇ ਕੁਲਰੀਆਂ ਸੀ ਦੇ ਦਰਮਿਆਨ ਜਿਹੜਾ ਐਨ ਸਿਰੇ ਦਾ ਮੈਚ ਖੇਡਿਆ ਜਾਣਾ, ਕੁਲਰੀਆਂ ਜਾਣ ਕੁਲਦੀਪ ਜਾਂਡਲੀ ਟੀਮ ਜਲਦੀ ਗਰਾਊਂਡ ਦੇ ਵਿੱਚ ਆ ਜਾਵੇਗੀ। ਤੇ ਨਾਲ ਹੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਹੈਗੇ ਸਾਡੇ ਅੱਜ ਦੇ ਮੁੱਖ ਮਹਿਮਾਨ, ਸਮੁੱਚੇ ਕਲੱਬ ਦੇ ਲਈ ਕਹਿੰਦੇ ਵੱਡਾ ਸਹਿਯੋਗ ਹੈ ਕਾਲਾ ਸਰਪੰਚ ਜੀ ਤੇ ਸਮੁੱਚੀ ਗ੍ਰਾਮ ਪੰਚਾਇਤ ਉਚੇਚੇ ਤੌਰ ਤੇ ਬਿਰਾਜਮਾਨ ਹੈ ਸਟੇਜ ਤੇ।
ਘੱਟ ਕਰ ਦੇ ਆਵਾਜ਼ ਥੋੜ੍ਹੀ।
ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੀ ਗ੍ਰਾਮ ਪੰਚਾਇਤ ਤੇ ਕਾਲੇ ਸਰਪੰਚ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਸਾਰਿਆਂ ਦਾ ਧੰਨਵਾਦ ਕਰਦੇ ਆ। ਉਧਰ
ਕੁਲਦੀਪ ਜਾਂਡਲੀ ਦੀ ਟੀਮ ਜਲਦੀ ਆ ਜਾਵੇਗੀ।
ਕੁਲਦੀਪ ਜਾਣਲੀ ਦੀ ਟੀਮ ਹੈ ਜਿਹੜੀ ਉਹ ਜਲਦੀ ਖੇਡ ਦੇ ਗਰਾਊਂਡ ਦੇ ਵਿੱਚ ਆਵੇਗੀ। ਉਧਰ ਜਿਹੜੇ ਸਾਡੇ ਐਨ ਆਰ I ਵੀਰ ਅੱਜ ਦੇ ਇਸ ਖੇਡ ਮੇਲੇ ਦੇ ਲਈ ਵੱਡੀ ਸਪੋਰਟ ਕਰਦੇ ਆ, ਤਾਰੀ ਗਰੇਵਾਲ ਕੈਨੇਡਾ, Kulwinder Grewal Kinda England, Komal Australia, Arshi Canada, Gurdeep Australia, Satnam Grewal Gogo New Zealand, Raju Dubai, Aman Australia, Jas Canada, Preet Australia, Babbu Canada, Navdeep Grewal Patwari.
ਪੰਦਰਾਂ ਮਿੰਟ ਹੋ ਗਏ ਪੰਦਰਾਂ। ਹੂੰ। ਪੰਦਰਾਂ ਮਿੰਟ ਹੋ ਗਏ। ਤਿੰਨ ਮੋਬਾਈਲ ਜੁੜੇ ਹੋਏ ਤੇਰੇ ਰਿਸ਼ਤੇ ਗੱਲ। ਇਹਦੇ ਤਿੰਨ ਚਾਰ ਮੋਬਾਈਲ ਜੁੜੇ ਹੋਏ ਆ, ਇੱਕ ਵਿੱਕੀ ਵਾਲਾ ਜੁੜਿਆ ਵਾ, ਤੇਰਾ ਇੱਕ ਮੇਰਾ।
ਇਹ ਵੀਰਾਂ ਨੂੰ ਬੇਨਤੀ ਹੈ, ਜਿਹੜੇ ਸਾਡੇ ਇਸ ਕਲੱਬ ਦੇ ਲਈ ਵੱਡੀ ਸਪੋਰਟ ਕਰਦੇ ਆ, ਉਹਨਾਂ ਦਾ ਮਾਨ ਸਨਮਾਨ ਜਿਹੜੇ ਕੀਤੇ ਜਾਣੇ ਹੈ, ਉਹ ਆਪੋ ਆਪਣੇ ਮਾਨ ਸਨਮਾਨ ਜਿਹੜੇ ਜ਼ਰੂਰ ਪ੍ਰਾਪਤ ਕਰ ਲੈਣ। ਜਿਹੜੇ ਸਾਡੇ ਅੱਜ ਦੇ ਕਬੱਡੀ ਕੱਪ ਨੂੰ ਸਪੋਰਟ ਕਰਦੇ ਆ, ਸਾਰਿਆਂ ਦੇ ਵਾਰੀ ਵਾਰੀ ਨਾਮ ਬੋਲਾਂਗੇ। ਆਓ ਜੀ ਜਾਣ ਲਈ ਬਾਈ, ਜਾਣ ਲਈ ਦੀ ਟੀਮ, ਜਾਣ ਲਈ ਵਾਲੇ ਮੁੰਡੇ ਜਲਦੀ ਖੇਡ ਦੇ ਗਰਾਊਂਡ ਦੇ ਵਿੱਚ ਆ ਲੈਣਗੇ ਮੁੰਡੇ ਜਾਣ ਲਈ ਵਾਲੇ।
ਉਹ ਕਿੱਥੇ? ਉਹ ਕਿੱਥੇ? ਹੌਲੀ ਬੋਲ ਕਰ।
ਕੁਲਰੀਆਂ ਸੀ ਵਿਰੋਧੀ ਟੀਮ ਜਿਹੜੀ ਬਹੁਤ ਸਮੇਂ ਤੋਂ ਇੰਤਜ਼ਾਰ ਕਰ ਰਹੀ ਹੈ, ਉੱਭਿਆਂ ਦੀ ਟੀਮ ਵੀ ਆ ਜਾਵੇਗੀ।
ਆਵਾਜ਼ ਆਉਂਦੀ ਤੇਰੀ। ਇਹਨਾਂ ਨੂੰ ਜ਼ੀਰੋ ਕਰ ਲੈ।
ਡੇਰਾ ਧਰਮਪੁਰ ਦੀ ਟੀਮ ਜਿਹੜੀ ਉਹ ਗਰਾਊਂਡ ਦੇ ਵਿੱਚ ਇੰਤਜ਼ਾਰ ਕਰ ਰਹੀ ਹੈ, ਉੱਭਿਆਂ ਦੀ ਟੀਮ ਵੀ ਜਲਦੀ ਆ ਜਾਵੇਗੀ।
ਲਾਈਵ ਚੱਲ ਰਿਹਾ ਤੇਰਾ, ਸ਼ੋਰ ਨਹੀਂ ਚਾਹੀਦਾ, ਉਹ ਲੋਕਲ ਚੱਲ ਰਿਹਾ ਤੇਰਾ।
ਸਮੈਣ ਤੇ ਸਾਦੀ ਹਰੀ, ਭੁੱਲਣ ਤੇ ਬਵਾਨ ਹਰਿਆਣਾ, ਵੀਰਾ ਬੱਦੀ ਤੇ ਸਰਦਾਰੇ ਵਾਲਾ, ਇਹ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣੀ ਆ।
ਹੂੰ। ਸਹੀ ਆ।
ਜੇ ਪ੍ਰਬੰਧ ਵਧੀਆ ਲੱਗਿਆ ਭਰਾਵਾਂ ਦਾ, ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਬੇਨਤੀ ਹੈ ਵੀ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਅੱਜ ਸਿਰੇ ਦਾ ਪ੍ਰਬੰਧ ਹੈ, ਸਿਰੇ ਦੇ ਮੈਚ ਹੋਣਗੇ, ਐਨ ਚੋਟੀ ਚੋਟੀ ਦੇ ਸਟਾਰਾਂ ਅੱਜ ਸਿਰੇ ਸਿਰੇ ਦੇ ਮੱਲਾਂ ਨੇ ਪੁੱਛਣਾ ਵੀ ਕਿਹਦੇ ਘਰ ਦਾ ਕੀ ਬਣਨਾ।
ਹਾਂ, ਮੀਟਰ ਚਲਾ ਕੇ ਦੇਖ ਲੈ, ਤੇਰਾ ਫਾਇਦਾ ਹੋਊ ਫਿਰ ਤੈਨੂੰ। ਇੱਥੇ ਨੂੰ ਹੋ ਕੇ ਨਾ ਮੀਟਰ ਚਲਾ ਉਹ ਲਾਣੀਆਂ ਪੈਣੀਆਂ ਤਾਰਾਂ ਤਾਰਾਂ
ਪ੍ਰਾਜ ਨੇ ਅੱਜ ਗੱਲਾਂ ਸਮੇਂ ਦੀਆਂ ਹੋ ਜਾਣੀਆਂ ਸੇਵਕਾ, ਗੱਲਾਂ ਸਮੇਂ ਦੀਆਂ।
ਵੀਰੇ ਉੱਬੇ ਵਾਲੇ ਮੁੰਡੇ ਆ ਲੈਣ, ਜਿੱਥੇ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਉੱਬੇ ਵਾਲੇ ਮੁੰਡੇ ਆ ਲੈਣਗੇ।
ਲੱਗੀਆਂ ਹੋਈਆਂ।
ਧਨਪੁਰੇ ਦੀ ਟੀਮ ਹੈ ਜਿਹੜੀ ਉਹ ਖੇਡ ਦੇ ਗਰਾਊਂਡ ਦੇ ਵਿੱਚ ਪੁੱਜ ਗਈ ਹੈ। ਉੱਬੇ ਵਾਲੇ ਮੁੰਡੇ ਬਿਨਾਂ ਕਿਸੇ ਦੇਰੀ ਤੋਂ ਖੇਡ ਦੇ ਗਰਾਊਂਡ ਦੇ ਵਿੱਚ ਆ ਲੈਣਗੇ।
ਧੋ ਕੇ ਭਾਂਡੇ।
ਕੁਲਦੀਪ ਜਾਨਲੀ ਦੀ ਟੀਮ ਜਿੱਥੇ ਮੇਰੀ ਆਵਾਜ਼ ਨੂੰ ਸੁਣ ਰਹੀ ਹੈ, ਉਹ ਵੀ ਜਲਦੀ ਖੇਡ ਦੇ ਗਰਾਊਂਡ ਦੇ ਵਿੱਚ ਆਵੇਗੀ। ਕੁਲਦੀਪ ਜਾਨਲੀ ਦੀ ਟੀਮ, ਉਹਨਾਂ ਦੀ ਉਹਦੀ ਟੀਮ ਜਿਹੜੀ ਕੁੱਲਰੀਆਂ ਸੀ ਦੀ ਜਿਹੜੀ ਖੇਡ ਦੇ ਗਰਾਊਂਡ ਦੇ ਵਿੱਚ ਪੁੱਜ ਗਈ ਹੈ। ਆਓ ਜੀ ਕੁਲਦੀਪ ਜਾਨਲੀ ਦੀ ਟੀਮ ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣ ਰਹੀ ਹੈ। ਉਧਰ ਸਾਡਾ ਛੋਟਾ ਵੀਰ ਹੈ ਦੀਪ ਦਿਆਲਪੁਰਾ ਉਚੇਚੇ ਤੌਰ ਤੇ ਪੁੱਜਿਆ ਹੈ। ਇਸ ਇਲਾਕੇ ਦਾ ਉੱਭਰਦਾ ਬੁਲਾਰਾ, ਸੋਹਣੇ ਬੋਲ ਬੋਲਦਾ ਹੈ ਮੁੰਡਾ, ਕ੍ਰਿਕਟ ਦੇ ਵਿੱਚ ਵੀ ਵਧੀਆ ਕਮੈਂਟਰੀ ਕਰਦਾ ਹੈ। ਆਓ ਜੀ ਟੀਮ ਕੁਲਦੀਪ ਜਾਨਲੀ ਤੇ ਉੱਭਿਆਂ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਲੈਣਗੀਆਂ। ਕੁਲਦੀਪ ਜਾਨਲੀ ਤੇ ਉੱਭਿਆਂ ਦੀ ਟੀਮ ਬਾਈ ਜੀ।
ਬਾਈ ਕੁਲਦੀਪ ਜਾਟਲੀ ਦੀ ਟੀਮ ਨੂੰ ਇੱਕ ਮਿੰਟ ਦਾ ਸਮਾਂ ਦਿੱਤਾ ਜਾਂਦਾ ਵੀ ਸਮਾਂ ਬਹੁਤ ਹੋ ਗਿਆ, ਵੀ ਜਿਹੜੇ ਸਮਾਂ ਜਿਨ੍ਹਾਂ ਦੇ ਹੱਥੋਂ ਖੁੰਝ ਜਾਂਦਾ, ਬਾਅਦ ਚ ਪਛਤਾਵਾ ਰਹਿ ਜਾਂਦਾ ਵੀ ਪਿੰਡ ਦੂਰ ਪਿਸ਼ੌਰਾਂ ਦੇ, ਬਾਗੇ ਦੇ ਬਾਰਡਰ ਤੇ ਰੱਬ ਪੁੱਛਦੀ ਲਾਹੌਰਾਂ ਦੇ। ਸਮਾਂ ਬਹੁਤ ਹੋ ਗਿਆ। ਕੁਲਦੀਪ ਜਾਟਲੀ ਟੀਮ ਹੱਥ ਖੜਾ ਕਰੇਗੀ ਕਿਉਂਕਿ ਕੁਲਰੀਆਂ ਵਾਲੇ ਤਿਆਰ ਕਰ ਰਿਹਾ ਹੈ। ਇਸ ਤੋਂ ਬਾਅਦ ਉੱਭੇ ਤੇ ਡੇਰਾ ਧਰਮਪੁਰ ਦਾ ਮੈਚ ਖੇਡਿਆ ਜਾਣਾ ਹੈ। ਉੱਭਿਆਂ ਦੀ ਵੀ ਟੀਮ ਆ ਜਾਵੇ, ਧਰਮਪੁਰਾ ਟੀਮ ਜਿਹੜੀ ਗਰਾਊਂਡ ਦੇ ਵਿੱਚ ਇੰਤਜ਼ਾਰ ਕਰ ਰਹੀ ਹੈ।
ਮੁੰਡੇ ਉੱਭੇ ਵਾਲੇ ਜਿੱਥੇ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਉੱਭੇ ਵਾਲੇ ਮੁੰਡੇ ਆ ਗਏ ਆ।
ਇਹ ਕਿੰਨਾ ਵੇਸਟਾ ਬਹੁਤ ਆਉਂਦਾ ਹੈ।
ਕਿਹੜੀ ਟੀਮ ਆ? ਉੱਭੇ ਆ, ਆਜੋ ਬਾਈ ਜੀ। ਜਾਣ ਲਈ ਟੀਮ ਨੂੰ ਆਹ ਮੈਚ ਦਾ ਸਮਾਂ ਜੀ, ਆ ਮੈਚ ਤੇ ਚੱਲਦੇ ਚੱਲਦੇ ਆ ਗਈ, ਠੀਕ ਹੈ। ਨਹੀਂ ਸਾਡੇ ਪ੍ਰਬੰਧਕ ਵੀਰ ਆਖ ਰਹੇ ਹੈ ਵੀ ਟੀਮ ਹੈ ਜਿਹੜੀ ਉਹ ਕੱਟੀ ਜਾਵੇਗੀ ਜਾਣ ਲਈ ਦੀ ਟੀਮ। ਆਓ ਜੀ, ਅਗਲੀਆਂ ਟੀਮਾਂ ਸਮੈਣ ਤੇ ਸਾਦੀ ਹੀਰੀ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਖੇਡ ਦੇ ਗਰਾਊਂਡ ਦੇ ਨਾਲ ਜੁੜਨਗੀਆਂ। ਸਮੈਣ ਤੇ ਸਾਦੀ ਹੀਰੀ ਦੀਆਂ ਟੀਮਾਂ।
ਹਾਂਜੀ, ਸ਼ਿਵਜੀ ਮੰਦਿਰ ਦੇ ਵਿੱਚੋਂ ਲੰਗਰ ਅਟੁੱਟ ਵਰਤ ਰਿਹਾ ਹੈ। ਜੇਕਰ ਕਿਸੇ ਵੀਰ ਨੇ ਲੰਗਰ ਛਕਣਾ ਹੈ, ਸ਼ਿਵਜੀ ਮੰਦਿਰ ਦੇ ਵਿੱਚ ਜਾ ਕੇ ਲੰਗਰ ਛਕ ਸਕਦਾ। ਸਾਡੇ ਸ਼ਰਮਾ ਜੀ ਵੱਲੋਂ ਖੁੱਲੇ ਸੱਦੇ ਹੈ। ਸ਼ਿਵਜੀ ਮੰਦਿਰ ਦੇ ਵਿੱਚ ਜਿਹੜਾ ਲੰਗਰ ਖੁੱਲਾ ਅਟੁੱਟ ਵਰਤ ਰਿਹਾ ਹੈ, ਉੱਥੇ ਜਾ ਕੇ ਲੰਗਰ ਛਕ ਸਕਦੀਆਂ ਨੇ ਸੰਗਤਾਂ ਜਿਨ੍ਹਾਂ ਨੇ ਲੰਗਰ ਛਕਣਾ ਹੈ। ਆਓ ਜੀ, ਮੈਚ ਕਰਵਾਈਏ ਉੱਭੇ ਤੇ ਡੇਰਾ ਧਰਮਪੁਰਾ। ਧਰਮਪੁਰ ਦੀ ਟੀਮ ਜਿਹੜੀ ਉਹ ਮੰਡੀ ਵਾਲੇ ਪਾਸੇ ਚਲੀ ਗਈ ਹੈ, ਉੱਭਿਆਂ ਦੀ ਟੀਮ ਜਿਹੜੀ ਪਾਣੀ ਦੀ ਟੈਂਕੀ ਵਾਲੇ ਪਾਸੇ ਚਲੀ ਗਈ ਹੈ। ਐਨ ਟੀਮਾਂ ਸਿਰੇ ਦੀਆਂ, ਅੱਜ ਸਿਰੇ ਸਿਰੇ ਦੀਆਂ ਚੋਟੀ ਚੋਟੀ ਦੇ ਸਟਾਰਾਂ ਨੇ ਪੁੱਜਣਾ ਕਾਲਿਆ, ਸਿਰੇ ਸਿਰੇ ਦੀਆਂ ਟੀਮਾਂ ਨੇ ਆਉਣਾ ਹੈ।
ਅੱਜ ਸੱਦੇ ਹੋਏ ਆ ਚੋਟੀ ਚੋਟੀ ਦੇ ਐਨ ਵੱਡੇ ਵੱਡੇ ਮੱਲ ਖੇਡ ਦੇ ਗਰਾਊਂਡ ਦੇ ਵਿੱਚ ਆਉਣੇ ਆ। ਧਨਪੁਰੇ ਦੀਆਂ ਖੇਡਾਂ ਖੇਡੀਆਂ ਜਾ ਰਹੀਆਂ। ਸਮੁੱਚੇ ਨਗਰ ਦਾ ਵੱਡਾ ਧੰਨਵਾਦ ਹੈ, ਸਾਰੀ ਸੰਗਤ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਜਿਹੜਾ ਉਹ ਸਿਰ ਮੱਥੇ ਹੈ।
Hello hello hello, P K entry counter ਕੋਲੇ ਆ ਜੇ ਵੀਰੇ, ਪੀਕੇ।
ਹਾਂਜੀ,
ਪੀਕੇ ਐਂਟਰੀ ਕਾਊਂਟਰ ਕੋਲ ਆ ਜੇ। ਪਰ ਉਧਰਲੇ ਪਾਸੇ ਕਹਿੰਦੇ ਉੱਭੇ ਵਾਲੇ ਨੇ ਧਾਵਾ ਉਹ ਬੋਲ ਦਿੱਤਾ ਕਾਲਿਆ। ਪਹਿਲੀ ਨੰਬਰ, ਪਹਿਲਾ ਅੰਕ ਜਿਹੜਾ ਆਪਣੀ ਟੀਮ ਲਈ ਜੋੜ ਦਿੱਤਾ ਹੈ। ਵੀ ਜਿਹੜਾ ਤੀਰ ਕਮਾਨੋਂ ਖੁੱਲ ਜੇ ਫਿਰ ਕਾਹਦਾ ਉਹ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾਂ ਕਰਦੇ ਵਾਰ। ਸਾਡੇ ਦਰਮਿਆਨ ਕਾਲਾ ਸਰਪੰਚ ਜੀ ਨਾਲ ਸਮੁੱਚੀ ਗ੍ਰਾਮ ਪੰਚਾਇਤ ਉਚੇਚੇ ਤੌਰ ਤੇ ਪੁੱਜੇ ਨੇ ਅੱਜ ਦੇ ਖੇਡ ਮੇਲੇ ਲਈ, ਵੱਡਾ ਧੰਨਵਾਦ। ਪਰ ਉਧਰਲੇ ਪਾਸੇ ਧਨਪੁਰ ਦੀ ਟੀਮ ਲਈ ਅੱਖਾਂ ਹੀ ਅੰਕ ਦਾ ਵਾਧਾ ਕਰ ਗਿਆ ਕਾਲਿਆ, ਰੇਡ ਪੈ ਰਹੀ ਹੈ।
ਲਓ ਸਾਹਮਣੇ ਕਹਿੰਦੇ ਖੇਡ ਦੇ ਗਰਾਊਂਡ ਦੇ ਵਿੱਚ ਕਬੱਡੀ ਪੈ ਰਹੀ ਹੈ। ਇੱਕ ਪਾਸੇ ਧਨਪੁਰੇ ਦੇ ਮੁੰਡੇ ਆ ਜੇ ਸੰਸਾਰ ਵਰਗੇ, ਚੀਨੀ ਵਰਗੇ। ਆਓ ਸਾਹਮਣੇ ਮੁੰਡਾ ਕਹਿੰਦੇ ਮੁਸ਼ਕੀ ਰੰਗ ਦਾ ਮਾਰਦਾ ਹੋਇਆ ਧੱਕੇ ਤੇ ਪੁਆਇੰਟ ਕਹਿੰਦੇ ਧਨਪੁਰੇ ਦੀ ਟੀਮ ਦੇ ਲਈ ਜੋੜ ਗਿਆ ਹੈ। ਸੇਮਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਅੱਗੇ ਵਾਧਾ ਹੋਇਆ। ਮੁੰਡਾ ਕਹਿੰਦੇ ਸ਼ੇਰੋਂ ਪਿੰਡ ਹੈ, ਅੱਜ ਧਨਪੁਰੇ ਦਾ ਪੁੱਤ ਬਣ ਕੇ ਕਬੱਡੀਆਂ ਪਾ ਰਿਹਾ ਹੈ। ਖੇਡ ਦੇ ਗਰਾਊਂਡ ਦੇ ਵਿੱਚ ਪਈ ਹੋਈ ਕਬੱਡੀ ਹੈ। ਉੱਭਿਆਵਾਲ ਦੇ ਮੁੰਡੇ ਤਿੰਨ, ਤਿੰਨੋਂ ਚੋਟੀ ਦੇ ਤਿੰਨਾਂ ਦੇ ਵਿੱਚੋਂ ਕੌਣ ਕਰਵਾਵੇਗਾ ਬੱਲੇ ਬੱਲੇ? ਆਓ ਸਾਹਮਣੇ ਗੁੱਟ ਫੜ ਕੇ ਲਾਉਂਦਾ ਹੋਇਆ ਕੈਂਚੀ ਤੇ ਲੱਗਿਆ ਹੋਇਆ ਜ਼ੋਰ ਤੇ ਪੁਆਇੰਟ ਕਹਿੰਦੇ ਜਾਫੀਆਂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆਓ ਜੀ, ਅਗਲੀਆਂ ਟੀਮਾਂ, ਜਾਨਲੀ ਦੀ ਟੀਮ ਜਿੱਥੇ ਮੇਰੀ ਬਾਤ ਨੂੰ ਸੁਣ ਰਹੀ ਹੈ, ਉਹਨੂੰ ਚੱਲਦੇ ਮੈਚ ਦਾ ਸਮਾਂ ਹੈ, ਨਹੀਂ ਤੇ ਕੱਟੀ ਜਾਵੇਗੀ। ਸਮੈਣ ਤੇ ਸਾਦੀ ਹੀਰੀ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਖੇਡ ਦੇ ਮੈਦਾਨ ਦੇ ਨਾਲ ਜੁੜ ਜਾਣਗੀਆਂ।
ਭੁੱਲਣ ਤੇ ਬੁਆਨ ਹਰਿਆਣਾ, ਵੀਰਾ ਬੱਦੀ ਤੇ ਸਰਦਾਰੇ ਵਾਲਾ। ਪਰ ਉਧਰਲੇ ਪਾਸੇ ਜੋਤਾ, ਉਹ ਜੋਤਾ ਕਹਿੰਦੇ ਕੋਸ਼ਿਸ਼ ਕਰਦਾ ਉਧਰਲੇ ਪਾਸੇ ਰੌਂਕੇ ਵਾਲਾ ਜੋਤਾ, ਉਹ ਚੰਬੜ ਗਿਆ ਜੇ ਧਨਪੁਰ ਦੀ ਧਰਤੀ ਦਾ ਪੁੱਤ ਬਣ ਕੇ ਐਨ ਤੁੰਨ ਤੁੰਨ ਜੱਫੇ ਲਾਉਂਦਾ ਹੈ। ਪਰ ਇਧਰਲੇ ਪਾਸੇ ਗੱਲਾਂ ਸਮੇਂ ਦੀਆਂ ਹੋ ਜਾਣਗੀਆਂ ਜੋਤਾ ਤੇ ਉਧਰਲੇ ਪਾਸੇ ਕਹਿੰਦੇ ਉਹ ਬੱਲੇ ਬੱਲੇ ਕਰਵਾ ਗਿਆ। ਇਹ ਦੋ ਅੱਖਰਾਂ ਦੀ ਹੈ, ਕਰਾਉਣੀ ਬਹੁਤ ਔਖੀ ਹੈ। ਰੇਡ ਧਨਪੁਰੇ ਦੀ ਪੈ ਰਹੀ ਹੈ। ਉਧਰਲੇ ਪਾਸੇ ਰੇਡ ਸੇਵਕ ਝਾੜੋਂ ਵਾਲਾ ਪਾ ਰਿਹਾ। ਸਾਹਮਣੇ ਤਿੰਨ ਨੇ, ਤਿੰਨੇ ਤਿਆਰ ਨੇ ਵੀ ਬੁੱਕਲਾਂ ਦੇ ਸੱਪ ਡੰਗ ਡੂੰਘੇ ਮਾਰਦੇ।
ਪਾਕਿਸਤਾਨੀ ਵੀ ਜੁੜ ਚੱਲੇ ਬਾਈ ਤੁਸੀਂ?
ਅੱਜ ਕੱਲ ਬੰਦਿਆਂ ਨੂੰ ਬੰਦੇ ਚਾਰਦੇ, ਇੱਕੋ ਭਾਂਡੇ ਖਾ ਕੇ ਕਰ ਜਾਣ ਮਾੜੀਆਂ।
ਪਾਕਿਸਤਾਨੀ ਵੀ ਜੁੜ ਚੱਲੇ। ਹਾਂ, ਜੁੜ ਚੱਲੇ। ਹੂੰ। ਜੁੜ ਚੱਲੇ।
ਵੀਰੇ, ਸਾਰੇ ਬੰਦੇ ਇਕਸਾਰ ਨਹੀਂ ਹੁੰਦੇ। ਗੋਲ ਟੇਬਲਾਂ ਤੇ ਬਹਿਣ ਵਾਲੇ ਕਾਲੇ ਵੀਰੇ, ਉਹ ਸਾਰੇ ਬੰਦੇ ਯਾਰ ਨਹੀਂ
ਪਾਕਿਸਤਾਨੀ ਤਾਂ ਬਹੁਤ ਜ਼ਰੂਰੀ ਹੈ ਮੇਰੇ ਵਰਗੇ।
ਉਹ ਸਾਰੇ ਬੰਦੇ ਯਾਰ ਨਹੀਂ ਹੁੰਦੇ, ਸਾਰੇ ਬੰਦੇ ਯਾਰ ਨਹੀਂ ਹੁੰਦੇ।
ਹੁੰਦੇ।
ਆਓ ਸਾਹਮਣੇ ਕਹਿੰਦੇ ਉੱਭੇ ਵਾਲੀ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਪਈ ਹੋਈ ਕਬੱਡੀ ਹੈ। ਵਜਨੀ ਮੁਕਾਬਲੇ ਦਾ ਕਹਿੰਦੇ ਚੋਟੀ ਦਾ ਰੇਡਰ ਹੈ ਉੱਭੇ ਵਾਲ ਦੀ ਟੀਮ ਦਾ ਖਿਡਾਰੀ। ਆਓ ਸਾਹਮਣੇ ਕਹਿੰਦੇ ਲਾ ਟੱਚ ਤੇ ਪੁਆਇੰਟ ਕਹਿੰਦੇ ਸੇਵਕ ਦਿਆਲਪੁਰ ਦੀ ਵਿਸਲ ਨੇ ਇਸ਼ਾਰਾ ਕਰ ਦਿੱਤਾ ਹੈ ਵੀ ਉੱਭਾਵਾਲ ਦੀ ਟੀਮ ਦੇ ਲਈ ਜੁੜ ਗਿਆ ਹੈ। ਆਓ ਜੀ ਸਮੈਣ ਤੇ ਸਾਦੀ ਹੀਰੀ ਭੂਲਣ ਤੇ ਬਬਾਨ ਹਰਿਆਣਾ, ਵੀਰਾ ਬੱਦੀ ਤੇ ਸਰਦਾਰੇ ਵਾਲਾ ਤੇ ਨਾਲ ਕਬੱਡੀ ਅੱਸੀ ਕਿਲੋ ਭਾਰ ਦੀਆਂ ਜਿੰਨੀਆਂ ਵੀ ਟੀਮਾਂ ਸਾਡੇ ਦਰਮਿਆਨ ਪੁੱਜੀਆਂ ਨੇ, ਸਾਰੀਆਂ ਟੀਮਾਂ ਨੂੰ ਬੇਨਤੀ ਹੈ ਵੀ ਆਪੋ ਆਪਣੀ ਦਾਖਲਾ ਫੀਸ ਜਿਹੜੀ ਸਾਡੇ ਪ੍ਰਬੰਧਕ ਵੀਰਾਂ ਕੋਲੇ ਜ਼ਰੂਰ ਪੁੱਜਦੀ ਕਰ ਦਿਓ। ਲਓ ਸਾਹਮਣੇ ਕਹਿੰਦੇ ਖੇਡ ਦੇ ਗਰਾਊਂਡ ਦੇ ਵਿੱਚ ਕਬੱਡੀ ਪੈ ਰਹੀ ਹੈ, ਮੁੰਡੇ ਤਿੰਨ ਨੇ।
ਕਿੰਨਾ ਟਾਈਮ ਹੋ ਗਿਆ?
ਆਓ ਸਾਹਮਣੇ ਕਹਿੰਦੇ ਉੱਭਾ ਵਾਲਾ ਕਰਦਾ ਹੋਇਆ ਟਰਾਈ ਤੇ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਹੈਂ? ਕਿੰਨਾ ਟਾਈਮ ਹੋ ਗਿਆ? ਬਾਰਾਂ ਵੱਜ ਗਏ, ਬਾਰਾਂ ਵੱਜ ਕੇ ਤਿੰਨ ਮਿੰਟ।
ਆਓ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪੈ ਗਈ ਹੈ, ਮੁੰਡੇ ਕਹਿੰਦੇ ਧਨਪੁਰੇ ਵਾਲੇ ਹੈ, ਐਨ ਕਹਿੰਦੇ ਪਿੰਡ ਦਾ ਮੇਲਾ ਖੇਡਿਆ ਜਾ ਰਿਹਾ ਹੈ। ਇਹ ਸਾਹਮਣੇ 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 ਲੱਗਿਆ ਹੋਇਆ ਜ਼ੋਰ, ਕਦੇ ਸੱਜੇ ਕਦੇ ਖੱਬੇ, ਕਦੇ ਉੱਤੇ ਕਦੇ ਥੱਲੇ। ਆਓ ਸਾਹਮਣੇ ਕਬੱਡੀ ਖੇਡ ਦੇ ਗਰਾਊਂਡ ਦੇ ਵਿੱਚ ਕਿ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ। ਉਹ ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ, ਵੀ ਘਰੋਂ ਘਰੀ ਤੋਰ ਤੇ ਆਓ ਸੁੱਚਾ ਤੇ ਮੱਲ ਸੀ।
ਖੜਕਾ ਲੜਕਾ, ਖੜਕਾ ਲੜਕਾ, ਖੜਕਾ ਲੜਕਾ ਕਾਲਿਆ ਹੁੜੀ ਹੋਣ ਲੱਗ ਗਿਆ। ਲਲਕਰੇ ਵੱਜਦੇ ਐ ਵੀ ਮੇਲਾ ਸਫਲ ਹੈ, ਮੇਲਾ ਸਫਲ ਹੈ। ਭਰਾਵਾਂ ਦੀ ਮਿਹਨਤ ਨੂੰ ਉਧਰਲੇ ਪਾਸੇ ਰੰਗ ਲੱਗੇ ਐ, ਚਾਰ ਚੰਨ ਲੱਗੇ ਐ ਕਾਲਿਆ। ਧਨਪੁਰ ਦਾ ਮੇਲਾ ਚੱਲਦਾ ਵੀ ਤੰਦਰੁਸਤਾਂ ਦਾ ਮੇਲਾ।
ਕਦੇ ਲੱਦੀ ਦੀਆਂ ਦੁੱਲੇ ਦੀਆਂ ਗੱਲਾਂ, ਕਦੇ ਵੱਡੇ ਦੁੱਲੇ ਦੀਆਂ ਗੱਲਾਂ, ਕਦੇ ਛੋਟੇ ਦੁੱਲੇ ਦੀਆਂ ਗੱਲਾਂ। ਆਹ ਕਹਿੰਦੇ ਬਜਰੀ ਮੁਕਾਬਲੇ ਦਾ ਦੁੱਲਾ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਕੇ ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਹੈ। ਆਓ ਸਾਹਮਣੇ ਕਹਿੰਦੇ ਹਰਿਆਣੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਪਈ ਹੋਈ ਕਬੱਡੀ ਹੈ। ਮੱਟੂ ਚੱਕ ਮਾਈਕ ਤੇ ਕਰ ਸਿਫਤ ਮੁੰਡੇ ਦੀ।
ਉਧਰਲੇ ਪਾਸੇ ਕਹਿੰਦੇ ਐਨ ਰੇਡ ਪੈ ਗਈ ਆ ਸਮੈਨ ਵਾਲੇ ਦੀ। ਸ਼ੇਰ ਨੇ ਵੀ ਉਂਗਲ ਖੜੀ ਕੀਤੀ ਹੈ ਅਰਜਨ ਦੇ ਤੀਰ ਵਾਂਗੂ ਵੀ ਜਿਹੜਾ ਨੰਬਰ ਹੈਗਾ ਉਹ ਸਮੈਨ ਲਈ ਜੁੜ ਗਿਆ ਆ। ਸਾਦੀ ਹਰੀ ਵਾਲੇ ਨੇ ਧਾਵਾ ਬੋਲ ਦਿੱਤਾ ਹੈਗਾ ਵੀ ਖੇਡ ਖੇਡਾਂ ਵਿੱਚੋਂ ਵੱਡੀ, ਜਿਹਨੂੰ ਆਖਦੇ ਕਬੱਡੀ, ਖੇਡੀ ਜਾਂਦੀ ਹੈਗੀ ਲਾ ਕੇ ਪੂਰਾ ਤਨ ਮਿੱਤਰੋ। ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ।
ਆਓ ਸ਼ਾਨ ਮਿੱਤਰੋ, ਸ਼ਾਨ ਮਿੱਤਰੋ। ਮੋਨੂ ਕਹਿੰਦੇ ਸਮੈਲ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਉਧਰ ਮੁੰਡੇ ਕਹਿੰਦੇ ਤੇ ਔਖੀ ਹੁੰਦੀ ਹੈ ਜਮਾਉਣੀ ਕਬੱਡੀ ਦੇ ਵਿੱਚ ਧਾਕ ਮਿੱਤਰੋ। ਮਿਹਨਤਾਂ ਦੇ ਲੜ ਸਭ ਲੱਗਦੇ ਐ ਕਿ ਲੱਗਦੇ ਆ ਖਾ ਕੇ ਖੁਰਾਕ ਮਿੱਤਰੋ, ਤਾਂ ਮਿਹਨਤਾਂ ਦੇ ਲੜ ਹੈ। ਆਓ ਜੀ, ਭੂਲਣ ਤੇ ਵਿਵਾਨ ਹਰਿਆਣਾ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਖੇਡ ਦੇ ਗਰਾਊਂਡ ਨਾਲ ਜੁੜ ਜਾਣਗੀਆਂ। ਵੀਰਾਵਤੀ ਤੇ ਸਰਦਾਰੇ ਵਾਲਾ, ਇਹ ਸਾਰੀਆਂ ਟੀਮਾਂ ਦੇ ਜਿਹੜੇ ਮੈਚ ਕੰਟੀਨਿਊ ਖੇਡੇ ਜਾਣਗੇ।
ਉਧਰਲੇ ਪਾਸੇ ਕਹਿੰਦੇ ਫੈਸਲੇ ਡੀਸੀ ਨੇ ਕਰ ਦੇਣੇ ਆ ਵੀ ਨੰਬਰ ਜਾਫੀਆਂ ਦੇ ਲਈ ਜੁੜ ਗਿਆ ਹੈਗਾ। ਪਰ ਉਧਰਲੇ ਪਾਸੇ ਰੇਡ ਪੈ ਰਹੀ ਹੈ ਵੀ ਝੂਠੀ ਦੁਨੀਆ, ਝੂਠੇ ਕਿਰਦਾਰ, ਬੇਵਫਾ ਮੁੰਡੇ, ਬੇਵਫਾ ਯਾਰ। ਨੱਬੇ ਦੇ ਸ਼ਹਿਰ ਵਿੱਚ ਚਲਾਕੀਆਂ ਦੇ ਡੇਰੇ ਨੇ, ਇੱਥੇ ਸੱਜਣਾ ਉਹ ਲੋਕ ਵਸਦੇ ਨੇ ਜੋ ਮੂੰਹ ਤੇਰੇ ਮੂੰਹ ਤੇ ਤੇਰੇ ਨੇ, ਮੇਰੇ ਮੂੰਹ ਤੇ ਮੇਰੇ ਨੇ। ਉਧਰਲੇ ਪਾਸੇ ਰੇਡ ਐਨ ਸਮੈਨ ਦੀ ਪੈ ਰਹੀ ਹੈ। ਸਾਦੀ ਹਰੀ ਵਾਲੇ ਤਿੰਨ ਨੇ, ਪਰ ਗੱਟਾ ਟਈਆਂ ਤੇ ਕਰ ਦਿੱਤਾ ਹੈ। ਫੈਸਲੇ ਸੇਵਕ ਨੇ ਕੀਤੇ ਹੈ ਵੀ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ। ਅਗਲੀਆਂ ਟੀਮਾਂ ਜਲਦੀ ਗਰਾਊਂਡ ਵਿੱਚ ਆ ਜਾਣਗੀਆਂ। ਭੁੱਲਣ ਤੇ ਬੁਆਣ ਹਰਿਆਣਾ, ਵੀਰਾ ਬੱਦੀ ਤੇ ਸਰਦਾਰੇ ਵਾਲਾ। ਉਧਰਲੇ ਪਾਸੇ ਵੀ ਸਮੈਨ ਵਾਲੇ ਨੇ ਸਵੇਰਾ ਬੰਦ ਕਰ ਦਿੱਤੇ ਆ।
ਏ ਦੁੱਲਾ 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 ਤੇ ਸ਼ਾਕਾ, ਦੁੱਲਾ ਤੇ ਸ਼ਾਕਾ, ਦੁੱਲਾ ਤੇ ਸ਼ਾਕਾ। ਆਓ ਸ਼ਾਕਾ ਸਮੈਣ ਵਾਲਾ ਤੇ ਦੁੱਲਾ ਸਾਦੀ ਹੀਰੀ ਵਾਲਾ ਡੱਕਿਆ ਗਿਆ ਹੈ। ਆਓ ਸ਼ਾਕਾ ਕਹਿੰਦੇ ਸਮੈਣ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ ਪੁਆਇੰਟ, ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਹੈ। ਮੋਨੂ ਕਹਿੰਦੇ ਖੇਡ ਦੇ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਗੁੰਦਮਾ ਸਰੀਰ ਹੈ, ਐਨ ਕਹਿੰਦੇ ਮਿਹਨਤ ਮਾਰੀ ਹੈ ਮੁੰਡੇ ਨੇ। ਐਨ ਕਹਿੰਦੇ ਸਾਹਮਣੇ ਸਾਦੀ ਹੀਰੀ ਦੇ ਤਿੰਨ ਤਿੰਨੋਂ ਮੁੰਡੇ ਐਨ ਚੋਟੀ ਦੇ ਹੈ ਕਿ ਅਸੀਂ ਕੋਚਾਂ ਤੋਂ ਮਾਰਾਂ ਖਾਧੀਆਂ ਨੇ, ਤਾਈਓ ਲਿਸ਼ਕਦੀਆਂ ਫਿਰਨ ਜਵਾਨੀਆਂ ਨੀ। ਅੱਜ ਕੌਡੀ ਲੱਖ ਲੱਖ ਦੀ ਹੋਈ, ਖੇਡ ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨੀ। ਖਿਡਾਰੀ ਵੀ ਕੁਛ ਹਾਲ ਹੋਏ, ਕੋਈ ਨਾ ਬਚਦਾ ਵਿੱਚ ਸਪੇਰਾਂ ਦੇ।
ਤੂੰ ਖੜ ਕੇ ਦੇਖ ਮਟਿਆਰੇ ਨੀ, ਹੱਥ ਜੁੜ ਗਏ। ਤੂੰ ਖੜ ਕੇ ਦੇਖ ਮਟਿਆਰੇ ਨੀ, ਹੱਥ ਜੁੜ ਗਏ ਬੱਬਰ ਸ਼ੇਰਾਂ ਦੇ। ਉਧਰਲੇ ਪਾਸੇ ਕਹਿੰਦੇ ਰੇਡ ਪੈ ਰਹੀ ਹੈ। ਰੇਡ ਕਹਿੰਦੇ ਸਾਦੀ ਹਰੀ ਵਾਲੇ ਨੇ ਪਾ ਦਿੱਤੀ ਹੈ। ਜੇ ਖੱਪਿਓ ਘੇਰਦਾ ਉਹ ਵੱਜਦੇ ਥਾਪੜੇ, ਧੁੱਪ ਧੂੜ ਧੱਕੇ, ਮੇਲੇ ਦੇ ਤਿੰਨ ਕੰਮ ਪੱਕੇ। ਧੁੱਪ ਧੂੜ ਤੇ ਧੱਕੇ, ਮੇਲੇ ਦੇ ਤਿੰਨ ਕੰਮ ਪੱਕੇ। ਨੂੰ ਕਹਿੰਦੇ ਪੜਾਕੇ ਪੈਣੇ ਐ ਵੀ ਕਾਕੇ ਖੇਣੇ ਐ, ਲੋਕਾਂ ਨੇ ਨਜ਼ਾਰੇ ਲੈਣੇ ਐ। ਲੈ ਚੱਕ ਲੈ ਮੈਕ ਕਾਲਿਆ।
ਵੀਰੇ ਵੀਰੇ ਖਿਡਾਰੀਆਂ ਨੂੰ ਬੇਨਤੀ ਹੈ, ਪਿਆਰ ਨਾਲ, ਪਿਆਰ ਨਾਲ, ਸਤਿਕਾਰ ਨਾਲ। ਪੁਆਇੰਟ ਜਿਹੜਾ ਰੇਡਰ ਨੂੰ ਹੈ, ਪੁਆਇੰਟ ਦੁੱਲੇ ਨੇ ਜੋੜਦਾ
ਰਾਉਂਡ ਕਰਵਾਇਆ ਜਾਵੇਗਾ, ਕੁਆਟਰ ਰਾਉਂਡ ਕਰਵਾਇਆ ਜਾਵੇਗਾ, ਇੱਕ ਮੈਚ ਹੀ ਹੋਵੇਗਾ ਤੇ ਸੱਤ ਟੀਮਾਂ ਨੂੰ ਜਿਹੜੀ ਬਾਈ ਦਿੱਤੀ ਆ ਵੀ ਸਾਡਾ ਬੱਬੂ ਵੀਰ ਜਾਣਕਾਰੀ ਦੇ ਕੇ ਗਿਆ।
ਆ।
ਪਰ ਉਧਰਲੇ ਪਾਸੇ ਸਾਦੀ ਹਰੀ ਵਾਲੇ ਨੇ ਐਨ।
ਏ ਮਾਮੂ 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 ਮੁੰਡਾ ਕਰਵਾ ਹੋਇਆ ਬੱਲੇ ਬੱਲੇ, ਮਾਮੂ ਤੇ ਮੋਨੂ, ਮਾਮੂ ਤੇ ਮੋਨੂ। ਏ ਸਾਹਮਣੇ ਸਾਹਮਣੇ ਕਹਿੰਦੇ ਕਬੱਡੀ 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 ਹੋ ਗਈ ਹੈ। ਆਓ ਦਿਆਲਪੁਰੇ ਦਾ ਸੇਵਕ ਕਰ ਗਿਆ ਫੈਸਲੇ। ਪੁਆਇੰਟ ਜਾਫੀਆਂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆਓ ਜੀ ਅਗਲੀਆਂ ਟੀਮਾਂ ਭੁੱਲਣਾ ਤੇ ਬਵਾਨ ਹਰਾਣਾ ਤੇ ਕਬੱਡੀ ਅੱਸੀ ਕਿਲੋ ਭਾਰ ਦੀਆਂ।
ਟੀਮਾਂ ਜਿੰਨੀਆਂ ਵੀ ਸਾਡੇ ਦਰਮਿਆਨ ਪੁੱਜ ਗਈਆਂ ਨੇ, ਉਹ ਬਿਨਾਂ ਕਿਸੇ ਦੇਰੀ ਤੋਂ ਜਲਦੀ ਦੇ ਨਾਲ ਜਿਹੜੀ ਦਾਖਲਾ ਫੀਸ ਆ ਸਾਡੀ ਐਂਟਰ ਕਾਊਂਟਰ ਟੀਮ ਲਈ ਪੁੱਜਦੀ ਕਰ ਦੇਣਾ। ਐਂਟਰੀ ਕਾਊਂਟਰ ਤੇ ਜਲਦੀ ਦਾਖਲਾ ਫੀਸ ਹੈ ਜਿਹੜੀ ਉਹ ਪੁੱਜਦੀ ਕਰ ਦੇਣਾ।
ਹਾਂਜੀ, ਕਬੱਡੀ ਅੱਸੀ ਦੀਆਂ ਟੀਮਾਂ ਧਿਆਨ ਦੇਣਗੀਆਂ। ਸਾਰੀਆਂ ਟੀਮਾਂ ਨੂੰ ਅਸੀਂ ਬਹੁਤ ਸੱਦੇ ਲਾ ਰਹੇ ਹਾਂ ਵੀ ਜਲਦੀ ਨਾਲ ਆਪਣੀ ਦਾਖਲਾ ਫੀਸ ਜਿਹੜੀ ਜ਼ਰੂਰ ਪਹੁੰਚਦੀ ਕਰ ਦੇਣਾ। ਦੋ ਖਿਡਾਰੀ ਬਾਹਰੋਂ ਖੇਡ ਸਕਦੇ ਆ, ਤੀਜੀ ਰੇਡ ਬੰਦ ਹੈ, ਸਾਰੇ ਖਿਡਾਰੀ ਧਿਆਨ ਦੇਣਗੇ। ਪਰ ਉਧਰਲੇ ਪਾਸੇ ਰੇਡ ਕਹਿੰਦੇ ਪਾ ਦਿੱਤੀ ਹੈ ਸਮੈਨ ਵਾਲੇ ਨੇ। ਭੁੱਲਣ ਤੇ ਬੁਆਨ ਹਰਿਆਣਾ ਆ ਜਾਣਗੇ। ਵੀ ਕਰੇ ਕੋਈ ਚਲਾਈ ਕਰਿਆ ਨਹੀਂ ਜਾਂਦਾ, ਉਹ ਥਾਂ ਥਾਂ ਉੱਤੇ ਸੱਜਣਾ ਕਦੇ ਪੱਗ ਵਟਾਈਏ ਨਾ, ਕੱਢਣੇ ਹੋਣ ਜੇ ਮਤਲਬ ਮਿੱਤਰਾ ਯਾਰੀ ਲਾਈਏ ਨਾ। ਦਿਲ ਵਿੱਚ ਹੋਵੇ ਗੱਲ ਕੋਈ ਪਿੱਠ ਪਿੱਛੇ ਨਹੀਂ ਮੂੰਹ ਤੇ ਆਖੀਦਾ, ਯਾਰਾਂ ਦੇ ਘਰ ਜਾ ਕੇ ਸੱਜਣਾ ਰਸੋਈਆਂ ਵੱਲ ਨਹੀਂ ਝਾਕੀਦਾ, ਯਾਰਾਂ ਦੇ ਘਰ ਜਾ ਕੇ ਸੱਜਣਾ ਰਸੋਈਆਂ ਵੱਲ ਨਹੀਂ ਝਾਕੀਦਾ। ਰੇਡ ਉਧਰਲੇ ਪਾਸੇ ਸਾਦੀ ਹਰੀ ਵਾਲੇ ਗੱਭਰੂ ਦੀ ਪੈ ਰਹੀ ਹੈ ਕਾਲਿਆ।
ਆਓ ਦੁੱਲਾ ਦੁੱਲਾ ਤੇ ਸ਼ਾਕਾ, ਦੁੱਲਾ ਤੇ ਸ਼ਾਕਾ, ਦੁੱਲਾ ਤੇ ਸ਼ਾਕਾ। ਆਓ ਸਾਦੀ ਹੀਰੀ ਵਾਲਾ ਦੁੱਲਾ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਕੇ ਆ ਗਿਆ ਹੈ। ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਹੌਸਲੇ ਹੁੰਦੇ ਜਿਨ੍ਹਾਂ ਦੇ ਬੁਲੰਦ, ਉਹੀ ਪਹਾੜਾਂ ਨਾਲ ਮੱਥੇ ਲਾਉਂਦੇ ਹੁੰਦੇ ਐ ਕਿ ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਐ, ਵੀ ਬੰਦੇ ਟਾਵੇਂ ਟਾਵੇਂ ਜਿਹੜੇ ਲੇਖਾਂ ਨੂੰ ਹਰਾਉਂਦੇ ਹੁੰਦੇ ਐ।
ਉਧਰਲੇ ਪਾਸੇ ਕਹਿੰਦੇ ਐਨ ਸਮੈਨ ਵਾਲਾ ਐਨ ਸਰੀਰ ਗੁੰਦਿਆ ਹੋਇਆ ਵੀ ਗੁੰਦਿਆ ਗੁਰਲਾਲ ਪਿਆ, ਪੂਰਾ ਤੇਜ਼ ਭੱਜਣ ਨੂੰ ਕਹਿੰਦਾ ਬੱਪੂ ਭਗਵੰਤ ਬਵਾਣੀ ਦਾ, ਲੋਕੀ ਕਹਿਣ ਰੋਪੜੀਆ ਜਿੰਦਾ। ਬਿੱਟੂ ਸੀਰਾ ਫੜਦੇ ਆ ਜਿਵੇਂ ਝਪਟ ਮਾਰਦਾ ਜੀਤਾ, ਲੋਕੋ ਫੜਨੇ ਸੌਖੇ ਨਹੀਂ ਲੱਖਾ ਦੁੱਲਾ ਤੇ ਕੁਲਜੀਤਾ, ਲੋਕੋ ਫੜਨੇ ਸੌਖੇ ਨਹੀਂ ਲੱਖਾ ਦੁੱਲਾ ਤੇ ਕੁਲਜੀਤਾ। ਪਰ ਸਮੈਨ ਵਾਲਾ ਲੱਖਾ ਜੇ ਅੰਕ ਦਾ ਵਾਧਾ ਕਰ ਗਿਆ। ਭੁੱਲਣ ਤੇ ਬੁਆਨ ਹਰਿਆਣਾ ਟੀਮਾਂ ਜਲਦੀ। ਠੰਡੇ ਪਾਣੀ ਦੀ ਘੁੱਟ ਪੀਤੀ ਹੈ, ਮੂੰਹ ਨੂੰ ਲਾਈ ਹੈ ਗੜਵੀ ਤੇ ਠੰਡਾ ਪਾਣੀ ਪੀਤਾ, ਧਰਤੀ ਮਾਂ ਨੂੰ ਮੱਥਾ ਟੇਕਿਆ, ਸਵਾਦ ਲੈ ਰਿਹਾ। ਮੇਲਾ ਧਨਪੁਰ ਦਾ ਚੱਲਦਾ ਕਾਲਿਆ, ਰੇਡ ਤਾਂ ਪੈ ਰਹੀ ਹੈ।
ਇਹ ਮੇਲਾ ਧਨਪੁਰੇ ਦਾ ਚੱਲਦਾ, ਮੇਲਾ ਧਨਪੁਰੇ ਦਾ ਚੱਲਦਾ। ਇਹ ਮੁੰਡਾ ਕਹਿੰਦੇ ਸ਼ਾਕਾ ਸ਼ਾਕਾ ਸ਼ਾਕਾ, ਇਹ ਹਰਿਆਣੇ ਵਾਲਾ, ਇਹ ਸਮੈਣ ਵਾਲਾ, ਉਹ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾਉਂਦਾ ਹੈ। ਹਰਿਆਣੇ ਵਾਲਿਆਂ ਦਾ ਕਹਿੰਦੇ ਦੌਰ ਚੱਲਦਾ ਹੈ, ਓਏ ਹਰਿਆਣੇ ਵਾਲਿਆਂ ਦਾ ਟਾਈਮ ਚੱਲਦਾ ਹੈ। ਉਹ ਸਾਹਮਣੇ ਕਹਿੰਦੇ ਸ਼ਾਕਾ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਲੈ ਵੀ ਮੋਨੂ ਪਾ ਕਬੱਡੀ ਸਮੈਣ ਦੇ ਲਈ, ਮੋਨੂ ਖੇਡ ਦੇ ਗਰਾਊਂਡ ਦੇ ਵਿੱਚ ਕਬੱਡੀ ਪਾਵੇਗਾ।
ਖੇਡ ਦੇ ਗਰਾਊਂਡ ਦੇ ਵਿੱਚ ਮੋਨੂ ਕਬੱਡੀ ਪਾਵੇਗਾ ਸਮੈਨ ਵਾਲਾ। ਅਗਲੇ ਮੈਚ ਦੇ ਸਾਡੇ ਵੀਰ ਕਹਿੰਦੇ ਕੁਲਵੀਰ ਸਮਾਓ ਵਾਲਾ ਤੇ ਦੀਪ ਦਿਆਲਪੁਰ ਆ ਜਾਣਗੇ ਅਗਲੇ ਮੈਚਾਂ ਦੇ ਲਈ। ਕੁਲਵੀਰ ਸਮਾਓ ਵਾਲਾ ਕਬੱਡੀ ਦਾ ਬਣਜਾਰਾ ਪੁੱਜਿਆ, ਉਹਦਾ ਵੀ ਦਿਲੋਂ ਧੰਨਵਾਦ ਕਰਦੇ ਆ, ਕਬੱਡੀ ਨੂੰ ਡਾਢਾ ਪਿਆਰ ਕਰਦਾ। ਨਾਲ ਹੀ ਦੀਪ ਦਿਆਲਪੁਰ ਵਾਲਾ ਅਗਲੇ ਮੈਚਾਂ ਦੀ ਸਾਂਝ ਪਾਉਣਗੇ। ਉਧਰਲੇ ਪਾਸੇ ਸਾਦੀ ਹਰੀ ਵਾਲੇ ਨੇ ਐਨ ਧੰਨ ਧੰਨ ਕਰਵਾ ਦਿੱਤੀ ਹੈ, ਜੱਫਾ ਚੋਟੀ ਦਾ ਲਾ ਦਿੱਤਾ। ਅੱਜ ਸਿਰੇ ਦੀਆਂ ਚੋਟੀ ਚੋਟੀ ਦੀਆਂ ਟੀਮਾਂ ਪੁੱਜੀਆਂ ਨੇ। ਧਨਪੁਰ ਦਾ ਮੇਲਾ ਚੱਲਦਾ ਕਾਲਿਆ, ਚੱਲਦੇ ਮੈਚ ਦੇ ਵਿੱਚੋਂ ਸਾਦੀ ਹਰੀ ਦੀ ਟੀਮ ਬਾਜੀ ਮਾਰ ਗਈ।
ਸਾਦੀ ਹੀਰੀ ਦੀ ਟੀਮ ਹੈ ਜਿਹੜੀ ਚੱਲਦੇ ਮੈਚ ਦੀ ਜੇਤੂ ਟੀਮ ਬਣੀ ਹੈ। ਸਾਦੀ ਹੀਰੀ ਦੀ ਟੀਮ ਜਿਹੜੀ ਚੱਲਦੇ ਮੈਚ ਦੀ ਜੇਤੂ ਟੀਮ ਬਣੀ ਹੈ। ਆਓ ਜੀ, ਦੀਪ ਦਿਆਲਪੁਰਾ ਤੇ ਕੁਲਵੀਰ ਸਮਾਓ। ਦੀਪ ਦਿਆਲਪੁਰਾ ਚੇਚੇ ਤੌਰ ਤੇ ਪੁੱਜਿਆ ਹੈ। ਇਸ ਇਲਾਕੇ ਦਾ ਸੋਹਣਾ ਬੁਲਾਰਾ ਹੈ, ਵਧੀਆ ਬੁਲਾਰਾ ਹੈ, ਉੱਭਰਦਾ ਬੁਲਾਰਾ ਹੈ ਔਰ ਸਾਡੀ ਜ਼ਿੰਦਗੀ ਦਾ ਮਾਣ ਹੈ ਸਾਡਾ ਭਰਾ ਵੱਡਾ ਕੁਲਵੀਰ ਸਭਾਓ। ਉਹ ਵੀ ਉਚੇਚੇ ਤੌਰ ਤੇ ਬੋਲਿਆ, ਸੋਹਣੇ ਬੋਲ ਬੋਲਦੇ ਹੈ, ਆਪੋ ਆਪਣੇ ਅੰਦਾਜ਼ ਰਾਹੀਂ ਜਿਹੜੇ ਬੰਜਾਰੇ ਬੋਲਾਂ ਦੇ ਹੈ, ਉਹ ਕਬੱਡੀ ਦੀ ਸਾਂਝ ਪਾਉਣਗੇ ਔਰ ਜਿੱਦਾਂ ਜਿੱਦਾਂ ਪ੍ਰਬੰਧਕਾਂ ਦਾ ਹੁਕਮ ਹੋਵੇਗਾ ਉਹਦੇ
ਦਿਆਲਪੁਰਾ ਉੱਪਰ ਦੇ ਬੁਲਾਰੇ ਆ। ਐਨ ਸਿਰੇ ਦਾ ਮੈਚ ਭੁੱਲ ਤੇ ਬੁਰਾਨ ਹਰਿਆਣੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ। ਪੰਜਾਬੀ ਵੀਰਿਓ ਵੀ ਜਨਮ ਕਬੱਡੀ ਦਾ ਪੰਜਾਬ ਦੇ ਵਿੱਚ ਹੋਇਆ, ਗੁੜਤੀ ਦਿੱਤੀ ਇਹਨੂੰ ਪੰਜਾ ਪਾਣੀ ਨੇ, ਵਧਣ ਫੁੱਲਣ ਲਈ ਪੰਜਾਬ ਦੀ ਗੋਦ ਮਿਲ ਗਈ। ਪਾਲਿਆ ਪੋਸਿਆ ਪੰਜਾਬੀ ਸੁਹਾਣੀਆਂ ਨੇ, ਤੁਰਨਾ ਸਿੱਖਿਆ ਵਾਹਣਾ ਵੇਚੇ ਨੇ, ਅਸ਼ੀਸ਼ ਦਿੱਤੀ ਹੈ ਗੁਰਾਂ ਪੀਰਾਂ ਦੀਆਂ ਬਾਣੀਆਂ ਨੇ। ਜੁਬਨ ਕਬੱਡੀ ਤੇ ਦੇਖੋ।
ਅੱਸੀ ਦੀਆਂ ਅੱਸੀ ਦੀਆਂ ਟੀਮਾਂ ਨੂੰ ਅਨਾਉਂਸ ਕਰ ਦਿਓ ਜੀ।
ਉਧਰ ਅੱਸੀ ਕਿਲੋ ਭਾਰ ਦੀਆਂ ਟੀਮਾਂ ਨੂੰ ਬੇਨਤੀ ਹੈ, ਜਿੰਨੀਆਂ ਵੀ ਟੀਮਾਂ ਸਾਡੇ ਦਰਮਿਆਨ ਪੁੱਜੀਆਂ ਨੇ, ਉਹ ਆਪੋ ਆਪਣੀ ਦਾਖਲਾ ਫੀਸ ਜਿਹੜੀ ਸਾਡੇ ਪ੍ਰਬੰਧਕ ਵੀਰਾਂ ਕੋਲੇ ਜ਼ਰੂਰ ਪੁੱਜਦੀ ਕਰ ਦੇਣ। ਆਓ ਸ਼ਿੰਦਾ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਐਨ ਕਹਿੰਦੇ ਲੱਖਾਂ ਜੀ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਬੋਲਣ ਤੇ ਐਨ ਕਹਿੰਦੇ ਜਿਹੜਾ ਮੈਚ ਬਵਾਨ ਹਰਿਆਣਾ ਦਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਬਵਾਨ ਵਾਲੇ ਮੁੰਡੇ ਖੇਡਦੇ ਗਰਾਊਂਡ ਦੇ ਵਿੱਚ ਕਬੱਡੀ ਪਾਣਗੇ। ਆਓ ਸ਼ਿੰਦਾ ਕਹਿੰਦੇ ਪੁਆਇੰਟ ਲੱਗੇ ਆਪਣੀ ਟੀਮ ਦੇ ਲਈ ਵਾਪਸ ਵਗਿਆ ਹੈ। ਕਦੇ ਪੰਜਾਬੀ ਗੀਤਾਂ ਦੇ ਵਿੱਚ ਸ਼ਿੰਦੇ ਨੇ ਗਾਇਕੀ ਦੇ ਵਿੱਚ ਗੱਲ ਕੀਤੀ ਕਿ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਕਿ ਸੀਟ ਉੱਤੇ ਬਹਿ ਜਾ ਬੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਕਿ ਬਾਬਿਆਂ ਤੇ ਚੱਲ ਚੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਤੇ ਚੱਲ ਚੱਲੀਏ। ਲਓ ਖੇਡ।